ਓਏ ਮੂਸਿਆਂ ਦੇ ਵਿੱਚ ਨੋਟਾਂ ਦਾ ਮੀਂਹ ਵਰਨ ਲੱਗਾ ਲੱਗਦਾ, ਰੋਕਿਆ ਜਾਂਦਾ ਆ ਨਹੀਂ ਡੱਕਿਆ ਜਾਂਦਾ। ਏ ਰਾਣਿਆ ਵੇਖ, ਰਾਣਿਆ ਵੇਖ, ਰਾਣਿਆ ਵੇਖ, ਆਈ ਆਈ ਕੁਝ, ਆਈ ਕੁਝ, ਆਈ ਕੁਝ, ਆਈ ਕੁਝ ਚਾਹੁੰਦੀ ਸੀ ਦੁਨੀਆ। ਓ ਤਾਰਾ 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 ਤਾਰਾ, ਓ ਪ੍ਰੀਤ ਲੱਡਾ, ਓ ਪ੍ਰੀਤ ਲੱਡਾ, ਓ ਪ੍ਰੀਤ ਲੱਡਾ।
ਜਿਹੜੇ ਅੱਜ ਵੀ ਆਪਣੇ ਪਿੰਡ ਦੇ ਦੁਨੀਆ ਦੇ ਸੁਪਰਸਟਾਰ ਨੂੰ ਪਿਆਰ ਕਰਦੇ ਆ, ਤਾੜੀਆਂ ਮਾਰਦੇ ਹੋਏ ਜ਼ੋਰਦਾਰ।
ਤਾੜੀਆਂ ਮਾਰਦੇ ਦੋਵੇਂ ਬੰਨੇ। ਵੱਡੇ ਐਲਾਨ ਹੋ ਗਏ ਦੋ ਟੀਮਾਂ ਲਈ, ਜਿੱਧਰ ਮਰਜ਼ੀ ਜੱਫਾ ਲੱਗ ਜੇ, ਇੱਕ ਇੱਕ ਹਜ਼ਾਰ ਰੁਪਿਆ ਸਾਡੇ ਭਰਾ ਨੇ ਕੈਨੇਡਾ ਵਾਲੇ ਵੀਰ ਸਾਡੇ ਸਾਰੇ ਐਨਆਰਆਈ ਭਰਾ ਵੀਰ ਆ ਸਾਡੇ, ਬਹੁਤ ਧੰਨਵਾਦ ਆ। ਖਾਸੀਅਤ ਹੁੰਦੀ ਹੈ ਸਾਰੇ ਸੇਵਾਦਾਰ ਭਰਾਵਾਂ ਦਾ। ਆਹ ਵੇਖੋ ਜਰਾ ਬੱਲਾ ਕਠਿਆਲੇ ਵਾਲਾ।
ਲੱਗਦਾ ਜ਼ਰੂਰ ਇਹਨੇ ਚੁੰਗੀ ਹੋ ਬੋਰੀ, ਦੌੜ ਲਈ ਹੋ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ ਖੇਡ ਖੇਡ ਕੇ ਕਬੱਡੀ ਨੇ ਪਿੰਡ ਪਿੰਡ।
ਆਓ ਸਾਹਮਣੇ ਕਹਿੰਦੇ ਅਰਬਨ ਕਬੱਡੀ ਪਾ ਰਿਹਾ, ਸੱਜਰ ਸੂਈਆਂ ਮੱਝਾਂ ਦੇਤੀਆਂ, ਘੋੜੇ ਦੇ ਤੇ ਬਦਾਮਾਂ ਦੀਆਂ ਬੋਰੀਆਂ ਦੇਤੀਆਂ ਮੇਰੇ ਮਿੱਤਰੋ। ਓਏ ਸਾਰਾ ਟੱਬਰ ਹੀ ਪੈ ਗਿਆ ਜਿਵੇਂ ਸੱਤ ਇਕਵੰਜਾ ਬਣਾਉਣੀ ਹੁੰਦੀ ਹੈ।
ਨਾਮ ਨਹੀਂ ਦੱਸਿਆ, ਸਰਬੱਤ ਦੇ ਭਲੇ ਦੇ ਲਈ ਇਹ ਮਾਨ ਸਨਮਾਨ ਆਇਆ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਜਗਰੂਪ ਸਿੰਘ ਦੀ ਕਬੱਡੀ ਹੈ। ਸਿੰਘ ਸਰਦਾਰ ਵੱਧ ਚੁੱਕਿਆ ਹੈ ਕਿ ਕੰਬਣੀ ਛਿੜਦੀ ਅਰਸ਼ ਦੇ ਤਾਰਿਆਂ ਨੂੰ, ਜਦ ਵਰਕਾ ਕੋਈ ਇਤਿਹਾਸ ਦਾ ਖੁੱਲ ਜਾਂਦਾ ਹੈ, ਉਸ ਧਰਤੀ ਨੂੰ ਲੋਕੀ ਪੂਜਦੇ ਨੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ ਹੈ। ਲਾ ਕਾਰਜ ਤੇ ਜਗਰੂਪ।
ਦੁਨੀਆ ਦੇ ਵਨ ਨੰਬਰ ਰੇਡਰਾਂ ਦੇ ਵਿੱਚ ਨਾਮ ਹੈ। ਵੈਸਟਾਂ ਨੂੰ ਬੁਲਟ ਤੇ ਰੇਡਰ ਜੱਫਿਆਂ ਦੇ ਮੋਟਰਸਾਈਕਲ ਲੱਗਣੇ ਆ। ਪੰਦਰਾਂ ਦਸੰਬਰ ਵੀ ਦਲਾਂ ਦੀਆਂ ਨੈਰੀਆਂ ਤੇ ਨੋਟ ਕਰ ਲਿਓ। ਆਓ ਸਾਹਮਣੇ ਨੌਜਵਾਨ ਗੱਭਰੂ ਸੁੱਖਾ ਬਾਜਵਾ ਵਾਲਾ, ਉਧਰ ਜੋਬਨ ਨਿਊਜ਼ੀਲੈਂਡ ਵੀਰ ਆ ਸਾਡਾ, ਕਬੱਡੀ ਨੂੰ ਬੜਾ ਪਿਆਰ ਕਰਦਾ ਤੇ ਨਾਲ ਲਖਪ੍ਰੀਤ ਸਾਡਾ ਭਰਾ ਆਸਟ੍ਰੇਲੀਆ ਤੋਂ ਬਹੁਤ ਵੱਡੇ ਪਿਆਰ ਇਹਨਾਂ ਬੋਲਾਂ ਲਈ ਇੱਕ ਹਜ਼ਾਰ ਦੇ ਪੁੱਜਦੇ ਕਰਦੇ ਆ। ਇੱਕ ਹਜ਼ਾਰ ਦਿੱਤਾ ਜਾਣਾ।
ਵੱਡੇ ਮਾਨ ਸਨਮਾਨ ਹੋਣਗੇ, ਕੱਲਾ ਕੱਲਾ ਜੱਫਾ ਇੱਕ ਇੱਕ ਹਜ਼ਾਰ ਦਾ ਹੋਵੇਗਾ। ਘੋੜਾ ਰਮਦਾਸ ਵਾਲਾ
ਉਧਰ ਹਰਿੰਦਰ ਸਪੇਨ ਭਿੱਖੀ ਵਰਤੋਂ ਭਰਾ ਸਾਡਾ, ਭਿੱਖੀ ਇੰਡੀਆ ਵੀਰ ਨੇ ਸਾਡੇ ਇਸੇ ਧਰਤੀ ਤੇ ਜੰਪਲ। ਆਹ ਸਾਹਮਣੇ ਕਹਿੰਦੇ ਅੱਲਾ ਹੁੰਦੀਆਂ, ਆਹ ਪਿੰਡ ਦੀਆਂ ਗੱਲਾਂ ਹੁੰਦੀਆਂ।
ਵਾਹ ਵੀ ਰਾਜਾ, ਇੱਕ ਹਜ਼ਾਰ ਦਾ ਜੱਫਾ ਕਿ ਅੱਧ ਰੜਕੇ ਦਾ ਜਿਹੜੇ ਛੰਨਾ ਮੂੰਹ ਨੂੰ ਲਾਉਂਦੇ ਨੇ।
ਦੇਖੋ ਜਿਹੜੇ ਚੁੱਲ੍ਹੇ ਬਲਦੇ ਆ ਕਬੱਡੀ ਤੋਂ ਮੇਰੇ ਵੀਰੋ, ਇਹਨਾਂ ਨੂੰ ਤੱਤੀ ਵਾ ਨਾ ਲੱਗੇ। ਜਿਉਂਦੇ ਰਹਿਣ ਕਬੱਡੀ ਕਰਵਾਉਣ ਵਾਲੇ, ਜਿਉਂਦੇ ਰਹਿਣ ਕਬੱਡੀ ਖੇਡਣ ਵਾਲੇ ਤੇ ਜਿਉਂਦੇ ਰਹਿਣ ਕਬੱਡੀ ਵੇਖਣ ਵਾਲੇ ਮੇਰੇ ਮਿੱਤਰੋ, ਵਸਦੀ ਰਹੇ ਕਬੱਡੀ। ਆ ਵੀ ਨੌਜਵਾਨ ਦਿਆਲ ਹੋਰੀ ਕਹਿੰਦੇ ਯੂਰਪ ਗਿਆ ਤੇ ਗੱਲਾਂ ਮਾਨ ਕੀਤਾ ਮੁੰਡੇ ਦੀ ਖੇਡ ਦੇ ਉੱਪਰ। ਬੱਲਪੁਰੀਆ ਲੱਡਾ ਪ੍ਰੀਤ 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 ਨੇ ਆਇਆ ਨਹੀਂ ਫੜਿਆ ਜਾਣਾ।
ਇੱਧਰ ਮੈਂ ਵੀਰਾਂ ਨੂੰ ਇੱਕ ਬੇਨਤੀ, ਆਪਾਂ ਰਾਜੇ ਦਾ ਪਹੁੰਚਦਾ ਕਰ ਦਈਏ। ਹਰਦੀਪ ਗੋਪਾਲਾ ਜੀ ਚੱਲਦੇ ਹੋਏ ਮੈਚ ਦੀ ਗੱਲ ਕਰਨਗੇ। ਅਰਬਲ ਆ ਗਿਆ, ਇਹ ਝੂਮ ਝੂਮ ਤੁਰਦਾ ਪਿੰਡ ਹੈ ਬੱਲਪੁਰ ਦਾ।
ਇਧਰ ਸਾਡੇ ਸਰਦਾਰ ਸਰਵਰਿੰਦਰ ਸਿੰਘ ਜੀ ਸਤਿਕਾਰਯੋਗ ਸੁੱਗਾ ਚੇਚੇ ਤੌਰ ਤੇ ਸਾਡੇ ਦਰਮਿਆਨ ਆਏ ਆ।
ਹਾਂਜੀ। ਓਏ ਮੂਸਿਆਂ ਦੇ ਵਿੱਚ ਨੋਟਾਂ ਦਾ ਮੀਂਹ ਵਰਨ ਲੱਗਾ ਲੱਗਦਾ, ਉਧਰ ਮੂਸਿਆਂ ਵਿੱਚ ਨੋਟਾਂ ਦਾ ਮੀਂਹ ਵਰਨ ਲੱਗਾ। ਪੈਸੇ ਭਾਈ ਆਪਣੇ ਨਾਲ ਦੇ ਨਾਲ ਹੀ ਫੜੀ ਚੱਲਿਓ, ਬੜੀ ਮਿਹਰਬਾਨੀ ਆ। ਅਮਿਤ ਸ਼ਾਹ ਦੇ ਕਾਕੇ ਦੀ ਰੇਡ ਤੁਸੀਂ ਆਪੇ ਫੜਾਈ ਚੱਲਿਓ ਵੀਰ ਬਣ ਕੇ ਪੈਸੇ ਜਿਹੜੇ ਆ ਪਲੇਅਰਾਂ ਦੇ। ਮਨਜਿੰਦਰ ਸਿੰਘ ਜੀ ਸੱਜਣ ਪਹਿਲ ਸਾਡੇ ਸਰਦਾਰ ਸੱਜਣ ਸਿੰਘ ਦੇ ਪੁੱਤਰ, ਉਹਨਾਂ ਵੱਲੋਂ ਕਿਸਾਨ ਯੂਨੀਅਨ ਦੇ ਪ੍ਰਧਾਨ ਵੀਰ ਨੇ ਸਾਡੇ ਬਾਈ ਦੱਸੀ ਚੱਲੀ ਐ ਕਰਕੇ ਫਿਰ ਨਜ਼ਾਰਾ ਵੱਧ ਆਊਗਾ। ਲੈ ਵੀ ਹਰਦੀਪ ਚੱਕ ਲਾ ਮਾਈਕ ਤੇ ਕਰ
ਸਾਰੀ ਸੰਗਤ ਦੇ ਨਾਲ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ। ਇਧਰਲੇ ਪਾਸੇ ਕਹਿੰਦੇ ਬਾਜਵਾ ਦੀ ਧਰਤੀ, ਮੁੰਡਾ ਕਹਿੰਦੇ ਸੁੱਖਾ ਵਧਿਆ ਹੋਇਆ, ਚਾਰ ਜਾਫੀ ਨੇ ਚੌਹਾਂ ਦੇ ਵਿੱਚੋਂ ਜੋਧਿਆ ਹੋ ਨੇੜੇ, ਪਰ ਇਧਰਲੇ ਪਾਸੇ ਕਹਿੰਦੇ ਜੇ ਬੋਲੀਆਂ ਵਾਲੇ ਦੀ ਗੱਲ।
ਬੇਨਤੀ, ਬਹਿ ਜਾਓ ਵੀਰ ਬਣ ਕੇ ਯਾਰ। ਸਾਰੇ ਭਰਾਓ ਸਾਡੇ ਐਨ ਆਰ I ਵੀਰਾਂ ਨੇ ਆਪਣੀ ਦਸਾਂ ਨਾਲ ਦੀ ਨੇਕ ਕਮਾਈ ਵਿੱਚ ਏਡੇ ਮਾਇਆ ਦੇ ਗੱਫੇ ਪੁੱਜਦੇ ਕੀਤੇ ਆ, ਆਪਾਂ ਬਹਿ ਕੇ ਆਰਾਮ ਨਾਲ ਕੌਡੀ ਨਹੀਂ ਵੇਖ ਸਕਦੇ। ਬਹਿ ਜਾਓ ਭਰਾ ਬਣ ਕੇ। ਰਾਜਾ ਪੱਧਰੀ ਵਾਲਾ ਮੇਰੇ ਮਿੱਤਰੋ, ਪਰੇ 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 ਪਰੇ। ਆਓ ਸਾਹਮਣੇ ਪੱਧਰੀ ਵਾਲਾ ਦੇ ਬਲਪੁਰੀਆ ਲੱਡਾ। ਆਓ ਦੇਖਾਂਗੇ ਕੌਣ ਕੌਣ ਕੌਣ। ਕਰੀਏ ਗੱਲ ਮੇਰੇ ਵੀਰੋ, ਹਰਦੀਪ ਜਾਂ ਸਾਡਾ ਰਾਣਾ ਵੀਰ, ਚੁੱਕੋ ਮਾਈਕ ਤੇ ਕਰੋ ਗੱਲ।
ਲਓ ਸਾਡੇ ਵੀਰ ਨੇ ਸਾਰੇ, ਪਰ
ਪਟਾਕੇ ਹੀ ਪਈ ਜਾਂਦੇ ਆ, ਸਹੀ ਜਾਓਗੇ ਚੱਲੀ ਜਾਓ ਰਲ ਮਿਲ ਕੇ ਸਾਰੇ ਭਰਾ ਜਿੱਦਾਂ ਵੀ ਤੁਸੀਂ ਤਾਂ ਮੇਰੇ ਵੀਰੋ। ਆਓ ਜੁੜੀਏ ਖੇਡ ਕਬੱਡੀ ਦੇ ਨਾਲ, ਗੱਲਾਂ ਵੱਖਰੀਆਂ ਨੇ। ਆ ਜਗਰੂਪ ਢੋਲਕੀ ਕਬੱਡੀ ਦੇਣੇ ਆਪਾਂ ਧੰਨਵਾਦ ਕਰਾਂਗੇ। ਹਰਪਲ ਦੀ ਰੇਡ ਪੈ ਰਹੀ ਆ ਕਠਿਆਲੇ ਵਾਲਿਆ, ਸਮਾਂ ਵੀ ਥੋੜਾ, ਪੱਚੀ ਪੱਚੀ ਸੌ ਦੂਜੇ ਨੰਬਰ ਤੇ ਰਹਿਣ ਵਾਲੇ ਜਾਫੀਆਂ ਨੂੰ ਆ ਤੇ ਇਕਵੰਜਾ ਇਕਵੰਜਾ ਸੌ ਪਹਿਲੇ ਨੰਬਰ ਦੇ ਰੇਡਰ ਤੇ ਜਾਫੀ ਨੂੰ ਦਿੱਤਾ ਜਾ। ਭਰਾ ਸਰਦਾਰ ਹਰਦੇਵ ਸਿੰਘ ਦਾ ਪੁੱਤਰ ਸ਼ਾਹ ਸਾਹਿਬ ਉਹਨਾਂ ਪਰਿਵਾਰ ਵੱਲੋਂ ਵੀ ਪੰਜ ਸੌ ਦੇ ਮਾਨ ਸਨਮਾਨ ਇਸ ਜਾਫੀ ਲਈ ਪੁੱਜੇ ਆ। ਪੱਧਰੀ ਵਾਲਾ ਰਾਜਾ ਮੇਰੇ ਮਿੱਤਰੋ ਆ ਕੋਸ਼ਿਸ਼ ਕਰਦਾ ਹੋਇਆ ਖੇਡ ਗਿਓ। ਸਾਡੇ ਵੀਰ ਨੇ ਜੋਬਨ ਨਿਊਜ਼ੀਲੈਂਡ ਤੇ ਲੱਖਪ੍ਰੀਤ ਆਸਟ੍ਰੇਲੀਆ, ਉਹਨਾਂ ਵੱਲੋਂ ਕਹਿੰਦੇ ਪ੍ਰੀਤ ਦੇ ਜੱਫੇ ਦਾ ਦੋ ਹਜ਼ਾਰ, ਉਧਰ ਅਮਨ ਕੈਨੇਡਾ, ਸੁਖਮਨ ਕੈਨੇਡਾ, ਤੇ ਗੱਲ ਤਾਂ ਬੌਲੀਆਂ ਵਾਲੇ ਰਿਸ਼ਪਾਲ ਦੇ ਨਾਲ ਹੋਈ ਪਈ ਆ ਮੇਰੇ ਮਿੱਤਰੋ। ਆਓ ਨਹੀਂ ਰੀਸ ਆ ਬਾਜਵਾ ਵਾਲਾ ਸੁੱਖਾ ਵਾਟਾਂ ਵੜਦਾ ਹੁੰਦਾ। ਦੋ ਦੋ ਹਜ਼ਾਰ ਜੀ, ਉਹਨੂੰ ਜੇ ਕੋਈ ਜੱਫਾ ਲਾਵੇ ਤੇ ਦੋ ਹਜ਼ਾਰ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ। ਰਾਣੇ ਰਾਣੇ ਮਾਈਕ ਲੈ ਲਾ ਯਾਰ, ਮੈਂ ਇਧਰ ਪੈਸੇ ਬੋਲੀ ਚੱਲਾਂਗੇ ਨਾਲ ਕਬੱਡੀ। ਬਹੁਤ ਧੰਨਵਾਦ ਆ ਵੀਰੇ, ਫਿਰ ਮੈਂ ਕੱਲ ਕੱਲੀ ਫਿਰ ਕਬੱਡੀ ਨਹੀਂ ਬੋਲੀ ਜਾਣੀ। ਬਹੁਤ ਧੰਨਵਾਦ। ਇਧਰ ਕਹਿੰਦੇ ਮਾਨ ਸਨਮਾਨ ਗੁਰਸੇਵਕ ਬਾਦਸ਼ਾਹ ਵੱਡੇ ਕਰੀਆ, ਕਹਿੰਦੇ ਵੀ ਕਿਹਦੇ ਲਈ ਮਾਨ ਸਨਮਾਨ ਆ ਵੀਰੇ ਦੱਸ ਯਾਰ। ਆ ਜਿਹੜਾ ਜੱਫਾ ਲਾਵੇ ਉਹਦੇ ਲਈ ਮਾਨ ਹੋਣਗੇ ਮੇਰੇ ਮਿੱਤਰੋ। ਪ੍ਰੀਤ ਤੇ ਕਾਕਾ, ਓਏ ਪ੍ਰੀਤ ਤੇ ਕਾਕਾ। ਉਧਰਲੇ ਬੰਨੇ ਐਨ ਆਰ I ਵੀਰਾਂ ਵੱਲੋਂ ਹਜ਼ਾਰ ਹਜ਼ਾਰ ਜੱਫੇ ਦਾ, ਹਜ਼ਾਰ ਹਜ਼ਾਰ ਜੱਫੇ ਦਾ ਘੁਮਾਣ। ਤੇ ਗੱਲ ਕਹਿੰਦੇ ਮੇਰੇ ਮਿੱਤਰੋ ਭਾਈ ਲੱਧੂ ਦੀ ਆ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਕੌਣ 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 ਕੌਣ? ਇਹ ਰਿਸ਼ਪਾਲ ਹੈ। ਬਹੁਤ
ਭਾਜੀ ਡੀਸੀ ਭਲਵਾਨੀ ਸਾਹਮਣੇ ਬੈਠੇ ਆ, ਆਪਾਂ ਤਾਂ ਆਏ ਆ ਹਨਾ, ਸਾਹਮਣੇ ਬੈਠੇ। ਚਲੋ ਕੋਈ ਗੱਲ ਨਹੀਂ, ਤੁਸੀਂ ਬਿੱਟੂ ਭਾਜੀ ਨਾਲ ਨੇ।
ਨਾ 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 ਕੋਈ ਨਹੀਂ ਕੋਈ ਨਹੀਂ ਭਰਾ, ਆਪਾਂ ਸਾਰੇ ਵੀਰਾਂ ਵੀਰਾਂ ਚਾਹੁੰਦੇ ਰਹੋ। ਆਓ ਕਰੀਏ ਗੱਲ, ਸਾਹਮਣੇ ਪੈਂਦੀ ਰੇਡ।
ਵਾਹ ਏ ਗੱਭਰੂਆ, ਓ ਸਰਾਏ ਗੱਭਰੂਆ, ਓ ਸਰਾਏ ਗੱਭਰੂਆ। ਏ ਇੱਕ ਹਜ਼ਾਰ ਦਾ ਜੱਫਾ ਸੁਖਮਨ ਅਮਨ ਕੈਨੇਡਾ ਸਾਡੇ ਵੀਰ ਨੇ, ਉਹਨਾਂ ਵੱਲੋਂ ਇੱਕ ਹਜ਼ਾਰ ਦਾ ਜੱਫਾ ਆ ਲੱਗ ਗਿਆ ਮੈਦਾਨ ਵਿੱਚ। ਇਹ ਗੁੰਨੂ ਹੈ ਨੌਜਵਾਨ, ਸਾਹਮਣੇ ਬੜੇ ਪਿੰਡੀਆ
ਕਿਸ ਨੌਜਵਾਨ ਦੇ ਹਿੱਸੇ ਆਵੇਗੀ, ਪਰ ਬੂਟਾ ਜੀ ਕਿਸੇ ਵੇਲੇ
ਤੁਰਦਾ ਮੜਕ ਦੇ ਨਾਲ ਰਾਣਿਆ ਚੱਕ ਲਾ ਮਾਈਕ ਤੇ ਕਰਦੇ ਗੱਲ।
ਆਓ ਲੱਡਾ ਬੱਲਪੁਰੀਆ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਿੱਖ ਸਰਦਾਰ ਦੀ ਕਬੱਡੀ ਪੈ ਚੁੱਕੀ ਹੈ। ਸਰਪੰਚਾ ਜਾਰੀਆਂ ਵਾਲਾ ਹੋਮਰੇ, ਆਓ ਟੱਕਰ ਸਾਹਮਣੇ ਬੂਟਾ ਜੀ ਇਸ ਪਾਸੇ ਆ ਰਹੀ ਹੈ। ਲਓ ਸਾਹਮਣੇ ਲੱਗਦਾ ਯੋਰ ਹੁੰਦੀ ਹੋਈ, ਬੱਲੇ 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 ਜੱਲਾ ਸਰਪੰਚ
ਇਹ ਕੌਣ ਹੈ, ਕੌਣ ਹੈ, ਕੌਣ ਹੈ? ਜਾਨੀ ਵਾਲਾ ਗੇਲਾ ਸਰਪੰਚੋ, ਗੇਲਿਆ ਗੇਲਿਆ ਗੇਲਿਆ।
ਅੱਬੇ ਦੀ ਆ ਰੇਡ ਇੱਕ ਹਜ਼ਾਰ ਰੁਪਏ ਦੀ ਸੁਖਚੈਨ ਕੈਨੇਡਾ ਫਿਰੋਜ਼ਪੁਰੀਆ। ਜੇਕਰ ਜੱਫਾ ਲੱਗ ਗਿਆ ਤੇ ਜਾਫੀ ਦੇ ਲਈ ਇਹ ਬੰਦਿਆ ਕਠਿਆਲੇ ਵਾਲਿਆ ਤੇਰੇ ਲਈ ਵੱਡੇ ਮਾਨ ਸਨਮਾਨ, ਪਰ ਦੱਸੀਏ ਨੰਬਰ ਆਸ ਵਾਲਾ ਇੱਕ ਨਿੱਕਾ ਘੋੜਾ, ਇਹ ਵੱਡਾ ਘੋੜਾ ਜੀ।
ਆਓ ਸਾਹਮਣੇ ਕਹਿੰਦੇ ਮੁਕਾਬਲਾ ਚੋਟੀ ਦਾ। ਉਧਰ ਘਮਾਣਾ ਵਾਲੇ ਜਿੰਨੇ ਜੱਫੇ ਲਾਉਣਗੇ, ਹਰਿੰਦਰ ਸਪੇਨ ਸਾਡਾ ਵੀਰ ਭਿੱਖੀ ਵੰਡੀਆ ਪਰਿਵਾਰ ਆ, ਉਹਨਾਂ ਵੱਲੋਂ ਇੱਕ ਹਜ਼ਾਰ ਵੱਲੋਂ ਸਾਰੇ ਸੇਵਾਦਾਰਾਂ ਲਈ ਇੱਕ ਇੱਕ ਹਜ਼ਾਰ ਰੁਪਏ ਦੇ ਮਾਨ ਸਨਮਾਨ ਹੋਣਗੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਆਹ ਮੁੰਡੇ ਨੂੰ ਜਿਹੜਾ ਜੱਫਾ ਲਾਊਗਾ ਬਿੱਟੂ ਪਹਿਲਵਾਨ ਦੇ ਪਰਿਵਾਰ ਵੱਲੋਂ ਇੱਕ ਹਜ਼ਾਰ ਦਿੱਤਾ ਜਾਊਗਾ।
ਬਿੱਟੂ ਪਹਿਲਵਾਨ ਪ੍ਰੀਤ ਦੇ, ਹਾਂ ਪ੍ਰੀਤ ਦੇ ਜੱਫੇ ਉੱਪਰ ਦੋ ਹਜ਼ਾਰ ਜੋਬਨ ਨਿਊਜ਼ੀਲੈਂਡ ਤੇ ਲੱਖ ਪ੍ਰੀਤ ਆਸਟ੍ਰੇਲੀਆ।
ਵੀਰ ਬਣ ਕੇ
ਇਹ ਸਰਦਾਰ ਸੁਖਬੀਰ ਸਿੰਘ ਪੰਜਾਬ ਪੁਲਿਸ, ਇਹਨਾਂ ਦੇ ਲੱਖ ਤੇ ਜ਼ਿਕਰ ਨਿਊਜ਼ੀਲੈਂਡ ਤੇ ਨਾਲ ਆਸਟ੍ਰੇਲੀਆ ਵਾਲੇ ਵੱਲੋਂ। ਲੱਧੂ ਵਾਲਾ ਪ੍ਰੀਤ ਤੇਰੇ ਆ ਜੱਫੇ ਉੱਪਰ ਮਾਇਆ, ਪਰ ਸਾਹਮਣੇ ਕਾਕਾ ਅੰਬੀ ਸ਼ਾਹ ਤੇ ਨਾਲ
ਉਧਰ ਛੱਬੀ ਅਕਤੂਬਰ ਨੂੰ ਇਸੇ ਪਿੰਡ ਫੇਰ ਵੱਡਾ ਮੇਲਾ ਆਵੇਗਾ। ਬਾਬਾ ਹਜੂਰੀਆ ਜੀ ਤੇ ਬਾਬਾ ਗਿਆ ਕਾਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਵੱਡੇ ਵੱਡੀ ਬੋਲਣ ਦਿਓ, ਵੀਰ ਬਣ ਕੇ ਕਬੱਡੀ ਬੋਲਣ ਦਿਓ।
ਹਾਂ ਵੀਰ ਬਣ ਕੇ ਕਬੱਡੀ ਦੀ ਗੱਲ ਕਰ ਲੈਣ ਦਿਓ।
ਜੇ ਜੇ ਗੋਰੇ ਬਾਈ ਕਬੱਡੀ ਬੋਲੀਏ ਤੇ ਦੁਨੀਆ ਸਵਾਦ ਲੈ ਲਊਗੀ ਅੱਜ ਦੇ ਮੇਲੇ ਦਾ। ਇਹ ਦੁਨੀਆ ਸਵਾਦ ਵੱਡੇ ਪਿਆਰ ਲੈ ਵੀ ਪ੍ਰੀਤ ਲਾ ਜਫਾ। ਉਧਰ ਸੁਖਮਨ ਤੇ ਅਮਨ ਕੈਨੇਡਾ, ਉਹਨਾਂ ਵੱਲੋਂ ਇੱਕ ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਆਓ ਸਾਹਮਣੇ ਘੋੜਾ ਕਬੱਡੀ ਪਾ ਰਿਹਾ, ਮੂਸਿਆਂ ਦੀ ਧਰਤੀ ਹੈ, ਪਹਿਲਵਾਨ ਤਾਰਾ ਸਿੰਘ ਦਾ ਨਗਰ। ਹਟੋ ਪਾਸੇ, ਆਓ ਨਹੀਂ ਥੱਲੇ ਬਹਿ ਜਾਓ ਪਲੇਅਰਾਂ ਤੋਂ ਬਿਨਾਂ ਯਾਰ, ਵੀਰ ਬਣ ਕੇ ਨਾ ਏਦਾਂ ਕਰੋ। ਇਧਰ ਕਠਿਆਲੇ ਵਾਲਾ, ਇਧਰ ਕਠਿਆਲੇ ਵਾਲਾ, ਇਹ ਉਹ ਸਾਹਮਣੇ ਬਿੱਟੂ ਪਹਿਲਵਾਨ ਜੀ, ਕੱਢੋ ਹਜ਼ਾਰ, ਕੱਢੋ ਹਜ਼ਾਰ, ਕੱਢੋ ਹਜ਼ਾਰ, ਕੱਢੋ ਹਜ਼ਾਰ, ਪਰ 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 ਅਰਬਲ ਆਹ ਬੱਲੇ ਬੱਲੇ ਕਰਵਾ ਗਿਆ। ਬੱਲਿਆ ਕੀ ਬਣ ਗਿਆ? ਪੈਂਦੀਆਂ ਜੀ ਯਾਰ ਕਦੇ ਪੂਰੇ ਪੱਖ ਨਾ ਸੌ ਰੱਬ ਦੀ ਬੰਦੇ ਦੇ ਪੱਲੇ।
ਔਰ ਰਹਿੰਦਾ ਕੱਖ ਨਾ, ਪਰ ਸਾਹਮਣੇ ਮੁੰਡਾ ਜਗਰੂਪ ਢੋਲਕੀ ਕਬੱਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ। ਆਹ ਸਾਹਮਣੇ ਵੱਜਦੀ ਪ੍ਰੈਸ, ਇੱਕ ਪਾਸੇ ਕਾਰਜ। ਪਿਛਲੇ ਸਾਲ ਵੀ ਵੱਡੀਆਂ ਰੌਣਕਾਂ ਬਹਾਰਾਂ ਸਨ।
ਬਾਬਾ ਮਿਹਰ ਕਰੇ ਵੀ ਆਉਂਦੇ ਸਾਲ ਕੱਪ ਹੋਣਾ, ਵੱਡਾ ਸਾਰਾ ਇੱਥੇ ਯਾਰੋ ਇਕੱਠ ਹੋਣਾ, ਆਉਂਦੇ ਸਾਲ ਯਾਰੋ ਵੱਡਾ ਕੱਪ ਹੋਣਾ। ਧੰਨ ਧੰਨ ਬਾਬਾ ਪਿਆਰਾ ਸਿੰਘ ਦੀ ਯਾਦ ਵਿੱਚ ਅੱਜ ਦਾ ਵੱਡਾ ਮੇਲਾ। ਆਹ ਮੁੰਡਾ ਸ਼ਾਹ ਕੋਟੀਆ, ਸੰਦੀਪ ਸੰਧੂ ਨੰਗਲ ਮੀਆਂ ਦੀ ਟੀਮ ਲਈ ਖੇਡਣ ਵਾਲਾ, ਉਹ ਘਾਟੇ ਵੀ ਪੂਰੇ ਕਦੇ ਹੋ ਨਹੀਂ ਸਕਦੇ। ਆਓ ਸਾਹਮਣੇ ਮੇਰੇ ਮਿੱਤਰੋ, ਇਹ ਸੁੱਖਾ ਬਾਜਵਾ ਵਾਲਾ ਲਖਪ੍ਰੀਤ ਆਸਟ੍ਰੇਲੀਆ, ਉਧਰ ਕਹਿੰਦੇ ਸਰਦਾਰ ਸੁਖਬੀਰ ਸਿੰਘ ਦੇ ਪੁੱਤਰ, ਉਹਨਾਂ ਵੱਲੋਂ ਮਾਨ ਸਨਮਾਨ ਹੋਵੇਗਾ।
ਆਓ ਸੁੱਖਾ
ਉਧਰ ਸਰਬਰਿੰਦਰ ਸੁੱਗਾ ਜੀ ਸਾਡੇ ਦਰਮਿਆਨ ਆਏ ਹੋਏ ਆ, ਧੰਨਵਾਦ। ਇਹ ਕੌਣ ਮੇਰੇ ਮਿੱਤਰੋ, ਵੱਡੇ ਪਿਆਰ ਸਤਿਕਾਰ, ਆ ਨਹੀਂ ਫੜਿਆ ਜਾਂਦਾ, ਆ ਨਹੀਂ ਰੋਕਿਆ ਜਾਂਦਾ, ਆ ਨਹੀਂ ਡੱਕਿਆ ਜਾਂਦਾ। ਏ ਰਾਣਿਆ ਵੇਖ, ਰਾਣਿਆ ਵੇਖ, ਰਾਣਿਆ ਵੇਖ, ਆਈ ਆਈ ਕੁਝ, ਆਈ ਕੁਝ, ਆਈ ਕੁਝ, ਆਈ ਕੁਝ ਚਾਹੁੰਦੀ ਸੀ ਦੁਨੀਆ।
ਏ ਆ ਜੱਫੇ
ਓ ਤਾਰਾ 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 ਤਾਰਾ, ਓ ਪ੍ਰੀਤ ਲੱਡਾ, ਓ ਪ੍ਰੀਤ ਲੱਡਾ, ਓ ਪ੍ਰੀਤ ਲੱਡਾ।
ਆ ਤੇ ਬੂਟੇ ਭਾਜੀ ਤੁਸੀਂ ਕਹਿ ਕੇ ਜੱਫਾ ਲਵਾਤਾ, ਇਹ ਕਹਿ ਕੇ ਜੱਫਾ ਲਵਾ ਰਹੇ ਨਹੀਂ।
ਚੱਲਣ ਦੇ ਕਬੱਡੀ ਚੱਲਣ ਦੇ।
ਉਹ ਉਹ ਸਤਵੀਰ ਜੀ, ਸਤਵੀਰ ਜੀ ਕਹਿੰਦੇ ਆਪਾਂ ਕਬੱਡੀ ਪਵਾ ਲਈਏ ਅਮਨ ਦੀ।
ਆਓ ਸਾਹਮਣੇ,
ਹਾਂ, ਸਾਡੇ ਵੀਰ ਅਮਰਜੀਤ ਬਜ਼ੈਲ ਟੀਵੀ। ਹਾਂਜੀ, ਸੁੱਖੇ ਪੁਲਸੀ ਦੇ ਸੀਗਾ ਜੀ ਤੁਸੀਂ।
ਆਓ ਸਾਹਮਣੇ ਕਬੱਡੀ ਪੈ ਗਈ ਹੈ। ਕਰਨ ਕੈਨੇਡਾ ਤੇ ਬੰਟੀ ਕੈਨੇਡਾ ਵੱਡੇ ਪਿਆਰ ਪੁੱਜਦੇ ਕਰਦੇ ਵੀ ਸਾਡੇ ਸਾਰੇ ਪਿੰਡ ਦਾ ਗੁਰੂ ਕਰਦੇ ਸਾਰੇ ਸੇਵਾਦਾਰਾਂ ਦਾ ਧੰਨਵਾਦ। ਉਹ ਪ੍ਰੀਤ ਨੇ ਦੋ ਹਜ਼ਾਰ ਦਾ ਜੱਫਾ ਲਾਇਆ ਮੇਰੇ ਮਿੱਤਰੋ, ਲਾਇਆ ਵੀ ਕਿਹਨੂੰ ਆ? ਬੱਲਪੁਰੀਏ ਲੱਡੇ ਨੂੰ ਲਾਇਆ ਮੇਰੇ ਮਿੱਤਰੋ। ਆਹ ਕਹਿੰਦੇ ਜਗਰੂਪ ਢੋਲਕੀ ਆ ਰਾਣਿਆਂ ਸਾਹਮਣੇ
ਰਸ਼ਪਾਲ ਬੌਰੀਆਂ ਵਾਲਾ ਇੱਕ ਕੰਨੀ ਦੇ ਹੈ, ਬੱਲਾ ਕਠਿਆਲੇ ਵਾਲਾ ਨਾਲ ਹੈ, ਪਾਉ ਪੰਜ ਗਰਾਈਆਂ ਵਾਲਾ ਤੇ ਨਾਮ ਹੈ ਅਵਾਨ, ਪਰ ਸਾਹਮਣੇ ਉੱਖੜ ਦੇ ਪੈਰ ਨੰਬਰ ਰੇਡਰ ਦੇ
ਪਿੰਡ ਦੀ ਚੜ੍ਹਦੀ ਕਲਾ ਚ ਕਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਆ ਕਬੱਡੀ ਦਾ ਪੰਜ ਸੌ ਇੱਕ ਹਜ਼ਾਰ ਮੇਰੇ ਮਿੱਤਰੋ, ਜੇ ਜੱਫਾ ਲੱਗਿਆ ਜਾਫੀ ਦੇ, ਜੇ ਰੇਡਰ ਭੱਜ ਗਿਆ ਰੇਡਰ ਦੇ ਜੋਬਨ ਨਿਊਜ਼ੀਲੈਂਡ ਦੇ ਲੱਖਪ੍ਰੀਤ ਆਸਟ੍ਰੇਲੀਆ। ਪਰੇ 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 ਪਰੇ।
ਸਹੀ ਹੈ।
ਉਹ ਕਹਿੰਦਾ ਭਾਈ ਜੇ ਸਰਪੰਚ ਹੋਵਾਂਗੇ, ਪਿੰਡ ਦੇ ਹੋਵਾਂਗੇ, ਘਰੇ ਹੋਵਾਂਗੇ, ਇੱਥੇ ਗੁਰੂ ਘਰ।
ਉਹ ਤਾਂ ਹੀ ਤਾਂ ਹੀ ਪਜ਼ਲ ਹੋਇਆ ਪਿਆ, ਸਾਰੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਪਈਆਂ, ਪਰ ਸਾਹਮਣੇ ਲੱਗਦਾ ਯੋਰ।
ਓਏ ਇੱਧਰ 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 ਇੱਧਰ, ਬਾਲਤਾ ਹੈ ਕਿਤੇ ਦੀਵਾ, ਬਾਲਤਾ ਹੈ ਕਿਤੇ ਦੀਵਾ, ਪਰ ਕਿੱਥੇ ਸ਼ਾਹ ਕੋਟੀਆ। ਆਓ ਜਾਂਦਾ ਮਾਰਦਾ ਥਾਪੀਆਂ, ਆਓ ਜਾਂਦਾ ਮਾਰਦਾ ਥਾਪੀਆਂ। ਆਈ ਵੀਰਾਂ ਵੱਲੋਂ ਰੇਡਰ ਲਈ ਵੀ ਹਜ਼ਾਰ ਤੇ ਜਾਫੀਆਂ ਲਈ ਵੀ ਹਜ਼ਾਰ ਮੇਰੇ ਮਿੱਤਰੋ। ਮੂਸੇ ਪਿੰਡ ਵਾਲਿਆਂ ਨੇ ਓਏ ਬਹਿ ਜਾ ਬਹਿ ਜਾ ਕਰਵਾਤੀ ਹੈ। ਪ੍ਰਭ ਧਾਲੀਵਾਲ ਕਹਿੰਦਾ ਪਹਿਲਵਾਨ ਮੋਹਨ ਸਿੰਘ ਦੇ ਨਾਨਕਿਆਂ ਦਾ ਪਿੰਡ ਆਹ ਪੱਕੀ ਹਿੰਡ। ਲੈ ਵੀ ਦੇ ਭਾਈ ਹਜ਼ਾਰ ਉਧਰਲੇ ਬੰਨੇ ਜਾ ਕੇ।
ਆਓ ਪ੍ਰਭ ਧਾਲੀਵਾਲ ਜੀ ਦਾ ਜ਼ਿਕਰ ਹੋਇਆ ਹੈ, ਪਰ ਹੁਣ
ਇੱਧਰ ਸਾਡਾ ਸਿਮਰ ਅਮਰੀਕਾ ਕਹਿੰਦਾ ਵੀ ਘੁਮਾਣਾ ਵਾਲੇ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦਾ ਹਜ਼ਾਰ। ਆਹ ਕਬੱਡੀ ਦੇ ਵੀ ਹਜ਼ਾਰ ਆ ਮੇਰੇ ਮਿੱਤਰੋ। ਸਾਡਾ ਕਹਿੰਦੇ ਜੋਬਨ।
ਦੋ ਕਬੱਡੀਆਂ ਪੈਣਗੀਆਂ। ਬਜ਼ੈਲ ਟੀਵੀ ਵਾਲੇ ਵੀਰ ਅਮਰਜੀਤ ਸੁਰ ਸਿੰਘ, ਉਹ ਵੀ ਸਾਡੇ ਵੀਰ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ, ਸਾਰਿਆਂ ਦਾ ਧੰਨਵਾਦ। ਲਓ ਸਾਹਮਣੇ ਨੌਜਵਾਨ ਘੋੜੇ ਦੀ ਕਬੱਡੀ ਪੈ ਚੁੱਕੀ ਹੈ, ਟੱਕਰ ਸਾਹਮਣੇ ਲੱਗਦਾ ਯੋਰ ਆ ਹੁੰਦੀ ਹੋਈ ਬੱਲੇ ਬੱਲੇ।
ਉਧਰ ਰੁਕ ਜਾਓ, ਰੁਕ ਜਾਓ ਭਾਜੀ, ਆਪਾਂ ਹੁਣ ਇੱਕ ਵਾਰੀ ਤਾੜੀਆਂ ਮਾਰ ਦਿਓ। ਆਹ ਕਬੱਡੀ ਦਾ ਵੀ ਇੱਕ ਹਜ਼ਾਰ। ਇਹ ਜੋਬਨ ਨਿਊਜ਼ੀਲੈਂਡ ਤੇ ਲੱਖਪ੍ਰੀਤ ਪਾ ਦਈਏ। ਜੋਬਨ ਨਿਊਜ਼ੀਲੈਂਡ ਦਾ, ਲੱਖਪ੍ਰੀਤ ਕਹਿੰਦੇ ਆਸਟ੍ਰੇਲੀਆ ਵਾਲੇ ਦਾ ਛੇ ਹਜ਼ਾਰ।
ਬੋਲੇ ਸੋ ਨਿਹਾਲ।
ਨੰਬਰ ਦੱਸੀਏ ਨੇ ਵੀ ਭਾਈ ਬਾਬਾ
ਪੰਜ ਹਜ਼ਾਰ, ਪੰਜ ਹਜ਼ਾਰ ਆ ਰੇਡ ਉੱਪਰ ਵੀ ਕਾਕਾ ਅਮੀ ਸ਼ਾਹ ਦੀ ਧਰਤੀ ਦਾ, ਸ਼ਾਹਾਂ ਦੇ ਸ਼ਾਹ ਅਮੀ ਸ਼ਾਹ, ਚਾਰ ਤੇ ਚੌਹਾਂ ਵਿੱਚੋਂ ਜੇਲਾ ਸਰਪੰਚ ਜਾਣੀਆਂ ਵਾਲਾ ਪੰਜ ਹਜ਼ਾਰ। ਵਾਹ ਵੀ ਕਾਕਿਆ।
ਲੈ
ਤੀਹ ਤੇ ਨੌਂ ਉਨਤਾਲੀ, ਉਨਤਾਲੀ ਨੰਬਰ ਨੇ ਬਾਬਾ ਭਗਤ ਨਾਮਦੇਵ ਕਬੱਡੀ ਕਲੱਬ ਘੁਮਾਣ ਔਰ ਪਰ ਉਪਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ ਭਾਈ ਲੱਧੂ। ਇਸ ਟੀਮ ਦੇ ਨੰਬਰ ਨੇ ਸਾਢੇ ਸੰਤਾਲੀ।
ਸਾਢੇ ਸੰਤਾਲੀ ਨਾਲ ਪ੍ਰੀਤ ਭਾਈ ਲੱਧੂ ਵਾਲੇ ਦੀ ਟੀਮ ਜੇਤੂ ਰਹੀ ਹੈ। ਮੈਂ ਸਾਰੇ ਨਗਰ ਦਾ, ਐਨ ਆਰ I ਵੀਰਾਂ ਦਾ, ਸਾਰੇ ਗੁਰੂ ਘਰ ਦੇ ਸੇਵਾਦਾਰਾਂ ਦਾ, ਲੈ ਵੀ ਪ੍ਰੀਤ ਤੇਰਾ ਪ੍ਰਬੰਧਕ ਕਮੇਟੀ ਧੰਨਵਾਦ ਕਰ ਰਹੀ ਹੈ ਤੇ ਘੁਮਾਣਾ ਦੀ ਟੀਮ ਦਾ ਵੀ ਪ੍ਰਬੰਧਕ ਕਮੇਟੀ।